ਆ ਮੇਰਾ ਚਾਚਾ ਜੀ ਸੁਖਮੰਦਰ ਸਿੰਘ ਤੇ ਮੇਰੇ ਤਾਏ ਦਾ ਮੁੰਡਾ ਸ਼ਮਸ਼ੇਰ ਸਿੰਘ ਆ, ਇੱਕ ਜਸਵੰਤ ਸਿੰਘ ਤੇ ਹੁਸਨਪ੍ਰੀਤ ਸਿੰਘ।
ਜੀ।
ਉਹ ਚਾਚੇ ਦੀ ਪੈਲੀ ਕਿਨਾਂ ਵਾਹ ਵੀ ਦਿੱਤੀ ਆ।
ਹੂੰ।
ਸਾਡੀ ਪੈਲੀ ਤੇ ਕਬਜ਼ਾ ਹੀ ਕਰ ਲਿਆ ਆਣ ਕੇ।
ਕਬਜ਼ਾ ਕਰ ਲਿਆ।
ਇਹਦੀ ਜ਼ਮੀਨ ਹੈ ਜੀ, ਗਰੀਬ ਬੰਦਾ ਜੀ, ਇਹਦਾ ਅੱਜ ਠੇਕੇ ਵੱਲੋਂ ਹੀ ਵਾਂਝਾ।
ਹੂੰ ਹੂੰ।
ਕਿਉਂ ਠੇਕੇ ਵੱਲੋਂ ਵਾਂਝਾ? ਜੇ ਇਹਨੂੰ ਪੈਲੀ ਵਾਹੁਣ ਦੇਣਗੇ, ਝੋਨਾ ਲਾਉਣ ਦੇਣਗੇ ਕਿਸੇ ਨੂੰ, ਤਾਂ ਫੇਰ ਹੀ ਇਹਨੂੰ ਪੈਸੇ ਮਿਲਣਗੇ। ਪੈਸੇ ਇਹਨੂੰ ਮਿਲ ਨਹੀਂ ਰਹੇ, ਵਿਚਾਰਾ ਭੁੱਖਾ ਤੇ ਬੈਠਾ ਇੱਥੇ। ਇਹਦੀ ਲਾਈਟ ਵੀ ਕੱਟਦੀ ਤੇ ਹਨੇਰੇ ਦੇ ਵਿੱਚ ਬੈਠਾ।
ਤੇ ਜਈ ਸਾਹਿਬ ਕਹਿੰਦੇ ਸਾਨੂੰ ਬਲਵਿੰਦਰ ਖਾਲਸੇ ਦਾ ਫੋਨ ਆ ਗਿਆ ਬਈ ਤਾਰ ਨਹੀਂ ਲੱਗਣੀ।
ਇਹ ਬਲਵਿੰਦਰ ਸਿੰਘ ਖਾਲਸਾ ਕੌਣ ਹੈ?
ਆਹ ਆਮ ਆਦਮੀ ਦਾ ਵਰਕਰ ਆ ਜੀ।
ਲਗਾਤਾਰ ਪਹਿਲੇ ਸੁਖਦੇਵ ਸਿੰਘ ਸਰਪੰਚ ਚਾਰ ਪੰਜ ਸਾਲ ਤੋਂ ਲਗਾਤਾਰ ਇਹੀ ਠੇਕੇ ਤੇ ਬਾਹਰ ਆ। ਹੁਣ ਇਹ ਠੇਕਾ ਮੰਗ ਰਿਹਾ, ਠੇਕਾ ਫੇਰ ਹੀ ਦਊਗਾ ਇਹ ਜੇ ਇਹ ਪੈਲੀ ਵਾਹੂਗਾ ਤਾਂ।
ਹੂੰ
ਜਿਹੜਾ ਜਿਹੜਾ ਇਹਨਾਂ ਦਾ ਹੱਕ ਬਣਦਾ, ਇਹਨਾਂ ਨੂੰ ਮਿਲਣਾ ਚਾਹੀਦਾ।
ਹੂੰ।
ਇਹਨਾਂ ਨਾਲ ਇੱਕ ਤਾਂ ਆਪ ਹੀ ਅਪਾਹਜ ਹੈਗੇ ਆ ਅਤੇ ਦੂਜਾ ਇਹਨਾਂ ਨਾਲ ਇੰਨਾ ਧੱਕਾ ਹੋਣਾ ਨਹੀਂ ਚਾਹੀਦਾ ਜਿਹੜਾ।
ਇਹ ਮੇਰੇ ਬੇਟੇ ਨੂੰ ਨਾ ਨਜਾਇਜ਼ ਕਟਾਇਆ ਇਹਨਾਂ ਨੇ ਵੀਰਵਾਰ ਨੂੰ, ਬਹੁਤ ਜ਼ਿਆਦਾ ਕਟਾਇਆ।
ਅੱਛਾ।
ਬਲਵਿੰਦਰ ਨੇ ਕਟਾਇਆ, ਬਲਵਿੰਦਰ ਨੇ ਫੜਾਇਆ ਤੇ ਸ਼ਮਸ਼ੇਰ ਸਿੰਘ ਨੇ ਫੋਨ ਲਾਇਆ। ਹਜੇ ਉਹਦੀਆਂ ਸੱਟਾਂ ਵੇਖ ਸਕਦੇ ਆ, ਉਹਦੇ ਨਿੱਤ ਅਸੀਂ ਟੀਕੇ ਲਵਾਉਂਦੇ ਆ ਤੇ ਉਹ ਤੋਂ ਤੁਰਿਆ ਉਹ ਤੋਂ ਨਹੀਂ ਜਾਂਦਾ।
ਹੂੰ ਹੂੰ।
ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ।
ਕਿੰਨੇ ਬੰਦੇ ਸੀਗੇ?
ਚਾਰ ਜਣੇ ਸੀ।
ਕਿੱਥੇ ਸੀਗੀ ਕੁੱਟਮਾਰ ਕੀਤੀ ਤੁਹਾਡੀ ਉਹਨਾਂ ਨੇ?
ਮੇਰੀ ਚੌਂਕੀ ਕੀਤੀ ਹੈ।
ਚੌਂਕੀ ਲਿਜਾ ਕੇ?
ਹਾਂਜੀ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India tv ਦੇ ਨਾਲ। ਅੱਜ ਆਪਾਂ ਖੜੇ ਆ moga ਜ਼ਿਲ੍ਹਾ ਹਲਕਾ ਬਾਘਾ ਪੁਰਾਣਾ ਦੇ ਪਿੰਡ ਮਾਹਲਾ ਕਲਾਂ ਦੇ ਵਿੱਚ। ਜਿਵੇਂ ਤੁਸੀਂ ਆਮ ਹੀ ਸੁਣਿਆ ਕਿ ਪਿੰਡਾਂ ਦੇ ਵਿੱਚ ਜ਼ਮੀਨ ਜਾਇਦਾਦ ਨੂੰ ਲੈ ਕੇ ਭਰਾ ਭਰਾ ਨਾਲ ਦੁਸ਼ਮਣੀ ਪਾਈ ਬੈਠਾ ਹੈ, ਪਰ ਇੱਥੇ ਇੱਕ ਨਵੀਂ ਗੱਲ ਨਿਕਲੇ ਨਿਕਲ ਕੇ ਆਈ ਹੈ ਕਿ ਇੱਕ ਭਤੀਜਾ ਹੀ ਆਪਦੇ ਚਾਚਿਆਂ ਦੇ ਨਾਲ ਦੁਸ਼ਮਣੀ ਪਾਈ ਬੈਠਾ ਇੱਕ ਥੋੜੇ ਜਿਹੇ ਰਕਬੇ ਪਿੱਛੇ। ਆਖਰਕਾਰ ਕੀ ਮਸਲਾ ਹੈਗਾ ਇਹ ਇਹ ਆਪਾਂ ਸਾਹਮਣੇ ਲੈ ਕੇ ਆਉਣੇ ਆ ਕਿ ਕਿਉਂ ਉਹ ਜਿਹੜਾ ਹੈਗਾ ਪੈਲੀ ਤੇ ਕਬਜ਼ਾ ਕਰ ਰਿਹਾ ਤੇ ਕੀ ਕਾਰਨ ਹੈਗਾ ਇਹ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਮਸਲਾ ਹੈਗਾ ਜਿਹੜਾ ਪੈਲੀ ਨੂੰ ਲੈ ਕੇ ਹੈਗਾ ਤੁਹਾਡਾ?
ਆਹ ਮੇਰਾ ਚਾਚਾ ਜੀ ਸੁਖਮੰਦਰ ਸਿੰਘ ਤੇ ਮੇਰੇ ਤਾਏ ਦਾ ਮੁੰਡਾ ਸ਼ਮਸ਼ੇਰ ਸਿੰਘ ਆ, ਇੱਕ ਜਸਵੰਤ ਸਿੰਘ ਤੇ ਹੁਸਨਪ੍ਰੀਤ ਸਿੰਘ।
ਜੀ।
ਉਹ ਚਾਚੇ ਦੀ ਪੈਲੀ ਵਾਹੁਣ ਨੂੰ ਫਿਰਦੇ ਆ, ਵਾਹ ਵੀ ਦਿੱਤੀ ਆ ਤੇ ਧੱਕੇ ਨਾਲ ਵਾਹ ਵੀ ਦਿੱਤੀ ਆ।
ਹੂੰ
ਤੇ ਉੱਦਣ ਪੁਲਿਸ ਨੇ ਕੇਰਾਂ ਫੜ ਕੇ ਲੈ ਗਏ ਸੀਗੇ ਜੀ ਤੇ ਸ਼ਾਮ ਨੂੰ ਇਹਨਾਂ ਨੂੰ ਫੇਰ ਛੱਡ ਦਿੱਤਾ।
ਹੂੰ ਹੂੰ।
ਠੀਕ ਹੈ ਨਾ। ਉਹਨਾਂ ਨੇ ਆਖਿਆ ਬਈ ਅਸੀਂ ਨਹੀਂ ਫੜ ਸਕਦੇ ਚਾਚੇ ਦੀ ਪੈਲੀ, ਉਹਨਾਂ ਨੇ ਵਾਹ ਕੇ ਵੱਟਾਂ ਪਾ ਕੇ ਰੱਖੀ ਬੈਠੇ।
ਤੁਸੀਂ ਇੱਕ ਗੱਲ ਦੱਸੋ, ਤੁਹਾਡੇ ਪਾਪੇ ਹੋਣੀ ਕਿੰਨੇ ਭਰਾ ਏ?
ਆਹ ਪੰਜ ਭਰਾ ਜੀ।
ਪੰਜ ਭਰਾ ਏ।
ਹਾਂਜੀ।
ਇਹ ਅੰਕਲ ਕਿੰਨੇ ਨੰਬਰ ਤੇ ਹੈਗੇ?
ਆਹ ਸਭ ਤੋਂ ਛੋਟਾ ਜੀ।
ਸਾਰਿਆਂ ਨਾਲੋਂ ਛੋਟਾ। ਇਹਨਾਂ ਦੀ ਕਿੰਨੀ ਪੈਲੀ ਆ?
ਹਾਂਜੀ। ਇਹਨਾਂ ਦਾ ਡੇਢ ਕਿੱਲਾ ਪੈਲੀ ਦਾ ਜੀ।
ਪਹਿਲਾਂ ਠੇਕੇ ਤੇ ਕਿਹਦੇ ਕੋਲੇ ਸੀ?
ਸਾਡੇ ਕੋਲ ਹੀ ਸੀ ਜੀ।
ਤੁਹਾਡੇ ਕੋਲੇ ਠੇਕੇ ਤੇ ਸੀਗੇ।
ਹਾਂ, ਦੋ ਹਜ਼ਾਰ ਬਾਈ ਤੋਂ ਲੈ ਕੇ ਸਾਡੇ ਕੋਲ ਹੀ ਹੈ ਜੀ।
ਜਿਹੜਾ ਇਹਨਾਂ ਦਾ ਬੇਟਾ ਹੈ?
ਉਹ ਕੈਨੇਡਾ ਗਏ ਹੋਏ।
ਅੱਛਾ, ਉਹ ਕੈਨੇਡਾ ਗਏ ਹੋਏ ਆ।
ਹਾਂਜੀ।
ਤੇ ਜਿਹੜੀ ਇਹਨਾਂ ਦੀ ਪੈਲੀ ਉਹ ਤੁਹਾਡੇ ਕੋਲ ਠੇਕੇ ਤੇ?
ਹਾਂਜੀ, ਉਹ ਸਾਨੂੰ ਵਾਹੁਣ ਨਹੀਂ ਦਿੰਦੇ ਜੀ।
ਮਤਲਬ ਕਿ ਤੁਹਾਡੇ ਜਿਹੜਾ ਵੱਡਾ ਚਾਚਾ ਜੀ ਆ, ਤਾਇਆ ਜੀ ਆ, ਉਹਦਾ ਬੇਟਾ
ਤਾਇਆ ਜੀ ਉਹਦਾ ਬੇਟਾ ਵਾਹੁਣ ਨਹੀਂ ਦਿੰਦਾ ਪੈਲੀ ਸਾਨੂੰ।
ਪੈਲੀ ਨਹੀਂ ਵਾਹੁਣ ਦਿੰਦਾ।
ਹਾਂਜੀ।
ਕਿੰਨੇ ਟਾਈਮ ਤੋਂ ਤੁਹਾਡੇ ਕੋਲ ਠੇਕੇ ਤੇ ਆ?
ਸਾਡੇ ਕੋਲ ਦੋ ਹਜ਼ਾਰ ਬਾਈ ਤੋਂ ਲੈ ਕੇ ਆਈ।
ਤੇ ਇਹ ਕਿੰਨੇ ਚਿਰ ਤੋਂ ਕਬਜ਼ਾ ਕਰੀ ਬੈਠਾ?
ਆ ਇਹਨੇ ਐਰਕੀ ਕੀਤਾ ਜੀ, ਐਰਕੀ ਆ ਬਾਹਰੋਂ ਆਇਆ ਤੇ ਐਰਕੀ ਇਹਨੇ ਕਬਜ਼ਾ ਕੀਤਾ ਜੀ।
ਹੂੰ। ਅੱਛਾ, ਹੁਣ ਆਇਆ ਹੋਇਆ।
ਹਾਂਜੀ।
ਤੇ ਹੁਣ ਪੈਲੀ ਤੁਸੀਂ ਵਾਹੀ ਹੈ ਕਿ ਉਹਨੇ ਵਾਹੀ ਹੈ?
ਉਹਨੇ ਵਾ- ਵਾਹੀ ਹੋਈ ਆ, ਇਹਦੇ ਵੱਟਾਂ ਪਾਇਆ ਪਾਈਆਂ ਹੋਈਆਂ ਜੀ ਉਹਦੇ।
ਹੂੰ। ਤੁਸੀਂ ਇਹਦੇ ਪ੍ਰਤੀ ਕੋਈ ਦਰਖਾਸਤ ਨਹੀਂ ਦਿੱਤੀ?
ਦਰਖਾਸਤ ਦਿੱਤੀ ਸੀ, ਕੋਈ ਕਾਰਵਾਈ ਨਹੀਂ ਹੋਈ ਹੈ ਪਹਿਲਾਂ।
ਕਾਰਵਾਈ ਨਹੀਂ ਹੋਈ।
ਹਾਂ, ਪਹਿਲਾਂ ਹੀ।
ਪੁਲਿਸ ਪ੍ਰਸ਼ਾਸਨ ਇੱਥੇ ਰਾਉਂਡ ਲਾ ਕੇ ਗਿਆ ਹੈ?
ਹਾਂਜੀ, ਫੜ ਕੇ ਲੈ ਗਏ ਸੀ ਜਦੋਂ ਅਸੀਂ ਫੋਨ ਲਾਇਆ।
ਅੱਛਾ, ਫਿਰ ਉਸ ਤੋਂ ਬਾਅਦ?
ਹਾਂਜੀ। ਉਹ ਤੋਂ ਬਾਅਦ ਛੱਡ ਦਿੱਤੇ ਸ਼ਾਮ ਨੂੰ।
ਪੁੱਛਿਆ ਨਹੀਂ ਤੁਸੀਂ ਜਾ ਕੇ ਵੀ ਕਿਉਂ ਛੱਡਤੇ?
ਤੇ ਉਹ ਕਹਿੰਦੇ ਬਹਿ ਕੇ ਮਸਲਾ ਤੁਹਾਡਾ ਨਿਬੜਨਾ ਜੀ।
ਅੱਛਾ, ਰਾਜੀਨਾਮਾ ਹੋਊਗਾ ਜੀ।
ਹਾਂਜੀ ਹਾਂਜੀ।
ਅੰਕਲ, ਜਿਹੜੀ ਤੁਹਾਡੀ ਪੈਲੀ ਹੈਗੀ ਤੇ ਤੁਸੀਂ ਕਿਹਨਾਂ ਨੂੰ ਦਿੱਤੀ ਹੋਈ ਆ?
ਹਾਂ, ਅਸੀਂ ਆਹ ਮੁੰਡੇ ਨੂੰ ਦਿੱਤੀ ਹੈ।
ਇਸ ਮੁੰਡੇ ਨੂੰ ਦਿੱਤੀ ਆ।
ਹਾਂ, ਭਤੀਜਾ ਮੇਰਾ ਹੈ।
ਤੇ ਜਿਹੜਾ ਤੁਹਾਡਾ ਵੱਡਾ ਭਾਈ ਆ, ਉਹ ਮੁੱਕ ਗਿਆ ਜੀ?
ਉਹ ਮੁੱਕ ਗਿਆ, ਬੂਟਾ ਸਿੰਘ।
ਹਾਂਜੀ, ਉਹਦੇ ਕਿੰਨੇ ਬੇਟੇ ਆ?
ਉਹਦੇ ਬੇਟੇ ਆ ਊਂ ਤਾਂ ਤਿੰਨ ਹੈ, ਪਰ ਹੁਣ ਦੋ ਹੀ, ਇੱਕ ਦਾ ਬਾਹਰ ਗਿਆ।
ਹੂੰ ਹੂੰ ਅੱਛਾ, ਜਿਹੜਾ ਇੱਕ ਬਾਹਰੋਂ ਆਇਆ ਵਾ, ਵੀ ਇਹ ਤੁਹਾਡੇ ਦੋਸ਼ ਲਾ ਰਹੇ ਕਿ ਤੁਹਾਡੀ ਪੈਲੀ ਤੇ ਉਹਨੇ ਕਬਜ਼ਾ ਕਰ ਲਿਆ।
ਸਾਡੀ ਪੈਲੀ ਤੇ ਕਬਜ਼ਾ ਹੀ ਕਰ ਲਿਆ ਆਣ ਕੇ
ਅੱਛਾ,
ਸਾਰੀ ਤੇ ਵੀ ਆਪ ਹੀ ਵਾਲੀ ਆਣ ਕੇ, ਬਗੈਰ ਹੀ ਪੁੱਛਿਓ ਤੇ ਬਗੈਰ ਪੁੱਛੇ ਪੰਚਾਇਤ ਲਿਜਾ ਕੇ ਮਿਣ ਕੇ ਤੇ ਦੂਜਾ ਆਪ ਹੀ ਵੱਟਾਂ ਪਾ ਲਈਆਂ।
ਆਪ ਹੀ ਵੱਟਾਂ ਪਾ ਲਈਆਂ। ਇੱਕ ਗੱਲ ਤੁਹਾਨੂੰ ਅਸੀਂ ਹੋਰ ਧਿਆਨ ਦੇ ਵਿੱਚ ਕਰਵਾ ਦਈਏ ਕਿ ਅੰਕਲ ਜਿਹੜੇ ਹੈਗੇ ਆ, ਇਹਨਾਂ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਸਦਾ ਹੈਗਾ।
ਹਾਂ ਸਾ
ਇਹਨਾਂ ਦਾ ਇੱਕ ਬੇਟਾ ਹੈਗਾ, ਉਹ ਬਾਹਰ ਹੈ ਇਸ ਵਕਤ, ਤੇ ਜਿਹੜੀ ਇਹਨਾਂ ਦੀ ਪੈਲੀ ਸੀਗੀ, ਇਹਨਾਂ ਨੇ ਆਪਦੇ ਭਾਈ ਦੇ ਇਸ ਭਾਈ ਨੂੰ ਦਿੱਤੀ ਹੋਈ ਸੀਗੀ, ਸੁਖਦੇਵ ਸਿੰਘ ਨੂੰ ਇਹਨਾਂ ਨੂੰ ਦਿੱਤੀ ਹੋਈ ਸੀ, ਤੇ ਪਰ ਜਿਹੜਾ ਇਹਨਾਂ ਦਾ ਵੱਡਾ ਭਾਈ ਹੈ, ਉਹਦਾ ਬੇਟਾ ਜਿਹੜਾ ਹੈਗਾ ਇਹਨਾਂ ਦੀ ਪੈਲੀ ਤੇ ਕਬਜ਼ਾ ਕਰੀ ਬੈਠਾ ਹੈਗਾ। ਅੰਕਲ ਨੂੰ ਕਿੰਨੇ ਟਾਈਮ ਤੋਂ ਨਹੀਂ ਦਿਸਦਾ ਪਿਆ?
ਇਹਨਾਂ ਨੂੰ ਦੋ ਹਜ਼ਾਰ ਬਾਈ ਤੋਂ ਹੀ ਨਹੀਂ ਦੀਂਹਦਾ ਜੀ।
ਅੱਛਾ ਜੀ।
ਹਾਂ ਹਾਂ, ਦੋ ਢਾਈ ਸਾਲ ਹੋ ਗਏ। ਪਹਿਲਾਂ ਥੋੜ੍ਹਾ ਥੋੜ੍ਹਾ ਦੀਂਹਦਾ ਸੀਗਾ ਅਤੇ ਕਦੋਂ ਇਹਦੀ ਨਿਗਾਹ ਬਣਾਈ ਆ ਜੀ, ਉਹ ਤੋਂ ਬਾਅਦ ਇਹਨੂੰ ਦਿਸਣੋਂ ਹਟ ਗਿਆ ਜੀ।
ਹੂੰ ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਕਿਵੇਂ ਪਹਿਲਾਂ ਛੱਤੀ ਸਾਲ ਪਹਿਲਾਂ ਪੈਲੀ ਵੰਡੀ ਹੋਈ ਸੀ ਅਤੇ ਉਵੇਂ ਹੀ ਮੰਗ ਕਰਦੇ ਹਾਂ ਬਈ ਉਵੇਂ ਹੀ ਉਵੇਂ ਹੀ ਵਾਹੀਏ, ਉਵੇਂ ਹੀ ਕਿਵੇਂ ਚਾਚੇ ਦੀ ਪੈਲੀ ਸੀਗੀ ਉਵੇਂ ਹੀ ਅਸੀਂ ਵਾਹੀਏ।
ਹੂੰ ਆਂਟੀ, ਤੁਹਾਡੀ ਪੈਲੀ ਆ ਹਨਾ, ਤੇ ਤੁਹਾਡਾ ਜਿਹੜਾ ਜੇਠ ਹੈ, ਵੱਡਾ ਜੇਠ ਹੈ, ਉਹਦਾ ਬੇਟਾ ਕਬਜ਼ਾ ਕਰੀ ਬੈਠਾ ਹੈ।
ਹਾਂਜੀ। ਹਾਂਜੀ, ਉਹ ਕਬਜ਼ਾ ਕਰੀ ਬੈਠਾ ਜੀ।
ਹਾਂ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਪਹਿਲੇ ਜਿਵੇਂ ਸਾਡੀ ਪਹਿਲਾਂ ਤੋਂ ਸੀ, ਅਸੀਂ ਉਵੇਂ ਆਉਣੀ ਚਾਹੁੰਦੇ ਹਾਂ ਜੀ।
ਤੁਸੀਂ ਉਹਨਾਂ ਨੂੰ ਤਾਂ ਨਹੀਂ ਦੇਣਾ ਚਾਹੁੰਦੇ, ਇਹਨਾਂ ਨੂੰ ਦੇਣਾ ਚਾਹੁੰਦੇ, ਸੁਖਦੇਵ ਸਿੰਘ ਨੂੰ?
ਨਹੀਂ ਜੀ ਨਹੀਂ। ਹਾਂਜੀ, ਇਹਨਾਂ ਕੋ ਹਾਂਜੀ, ਇਹਨਾਂ ਕੋਲ ਹੀ ਸਾਡੀ ਪੈਲੀ ਹੈ।
ਕਿੰਨੇ ਟਾਈਮ ਤੋਂ?
ਇਹਨਾਂ ਕੋਲ ਤਿੰਨ ਸਾਲ ਹੋ ਗਏ, ਇਹੀ ਸਾਨੂੰ ਸਾਂਭਦੇ ਆ ਦੋਵਾਂ ਜੀਆਂ ਨੂੰ।
ਅੱਛਾ ਜੀ। ਹੂੰ
ਜਦੋਂ ਕੋਈ ਚੀਜ਼ ਲਿਆਉਣੀ ਆ ਕੁਛ ਇਹੀ ਲਿਆ ਕੇ ਦਿੰਦੇ ਆ।
ਇੱਕ ਤੁਸੀਂ ਕੋਈ ਲਾਈਟ ਦੀ ਗੱਲ ਕਰਦੇ ਪਏ ਸੀਗੇ,
ਹਾਂਜੀ, ਉਹ ਲਾਈਟ ਵੱਢਤੀ ਜੀ ਇਹਨਾਂ ਨੇ ਤਾਰ ਅਤੇ ਉਹਨਾਂ ਨੇ ਸ਼ਮਸ਼ੇਰ ਸਿੰਘ ਕਿਆਂ ਨੇ ਜੀ।
ਕਿੰਨਾਂ ਨੇ ਵੱਢਤੀ? ਮਤਲਬ ਕਿ ਇਹਨਾਂ ਦਾ ਮੀਟਰ ਅਲੱਗ ਨਹੀਂ ਲੱਗਿਆ ਹੋਇਆ ਸੀ?
ਮੀਟਰ ਲੱਗਾ ਹੋਇਆ ਜੀ, ਉਹ ਉੱਥੇ ਮੀਟਰ ਲੱਗਾ ਹੋਇਆ ਇਹਨਾਂ ਦਾ।
ਹੂੰ
ਅਤੇ ਕਦੋਂ ਅਸੀਂ ਬਿਜਲੀ ਘਰ ਗਏ, ਬਿਜਲੀ ਵਾਲੇ ਮੌਕਾ ਦੇਖਣ ਆਏ ਇੱਥੇ ਜੀ ਕੇਰਾਂ, ਅਤੇ ਆ ਕਹਿੰਦੇ ਨਹੀਂ ਲਾਉਣ ਦੇਣੀ, ਅਤੇ ਅਸੀਂ ਦੂਜੇ ਮਗਰ ਬਿਜਲੀ ਵਾਲੇ ਮੁੱਦਕੀ ਗਏ ਹਾਂ ਅਤੇ ਜੇਈ ਸਾਹਿਬ ਕਹਿੰਦੇ ਸਾਨੂੰ ਬਲਵਿੰਦਰ ਖਾਲਸੇ ਦਾ ਫੋਨ ਆ ਗਿਆ ਬਈ ਤਾਰ ਨਹੀਂ ਲੱਗਣੀ।
ਅੱਛਾ। ਹੂੰ ਹੂੰ ਇਹ ਬਲਵਿੰਦਰ ਸਿੰਘ ਖਾਲਸਾ ਕੌਣ ਹੈ?
ਆਹ ਆਮ ਆਦਮੀ ਦਾ ਵਰਕਰ ਆ ਜੀ।
ਅੱਛਾ।
ਹਾਂਜੀ, ਐਰਕੀ ਸਰਪੰਚੀ ਦੀ ਚੋਣ ਹਾਰਿਆ ਹੋਇਆ।
ਅੱਛਾ, ਇਹ ਬਲਵਿੰਦਰ ਸਿੰਘ ਖਾਲਸਾ ਨੇ ਇਹਨਾਂ ਨੂੰ ਜੇਈ ਨੂੰ ਕਹਿਤਾ ਕਿ ਵੀ ਤੁਸੀਂ ਤਾਰ ਨਹੀਂ ਪਾਉਣੀ, ਤੇ ਜੇਈ ਮੰਨ ਗਿਆ?
ਤਾਰ ਨਹੀਂ, ਤਾਰ ਨਹੀਂ ਪਾਉਣੀ ਤਾਰ। ਹਾਂ, ਜੇਈ ਕਹਿੰਦਾ ਅਸੀਂ ਤਾਰ, ਬਲਵਿੰਦਰ ਖਾਲਸੇ ਦਾ ਫੋਨ ਆ ਗਿਆ ਸੀ, ਨਹੀਂ ਲਾ।
ਹਾਂਜੀ।
ਉਹ ਕਹਿੰਦੇ ਬਲਵਿੰਦਰ ਸਿੰਘ ਨੇ ਸਾਨੂੰ ਰੋਕਿਆ ਅਤੇ ਅਸੀਂ ਪਾ ਨਹੀਂ ਸਕਦੇ।
ਅੱਛਾ, ਜੇਈ ਨੇ ਆਪਦੇ ਮੂੰਹੋਂ ਕਿਹਾ ਜੀ ਇਹ ਗੱਲ?
ਹਾਂਜੀ ਹਾਂਜੀ।
ਤੁਹਾਡੇ ਪਿੰਡ ਦਾ ਮਸਲਾ ਹੈ ਜੀ, ਮੋਹਤਵਾਰ ਬੰਦੇ ਹੋ ਤੁਸੀਂ ਵੀ, ਸਿਆਣੇ ਬਿਆਣੇ, ਕੀ ਕਹਿਣਾ ਚਾਹੋਗੇ? ਅੱਜ ਕੱਲ੍ਹ ਦੇਖੋ ਮਸਲੇ ਕਿੰਨੇ ਨਿਕਲ ਕੇ ਸਾਹਮਣੇ ਆ ਰਹੇ, ਭੈਣ ਭਰਾ ਭਰਾਵਾਂ ਦੇ ਨਾਲ ਹੀ ਵੈਰ ਪੈ ਰਹੇ ਆ, ਇੱਥੇ ਭਤੀਜਾ ਆਪਦੇ ਭਰਾਵਾਂ ਚਾਚਿਆਂ ਦੇ ਨਾਲ ਹੀ ਵੈਰ ਪਾਈ ਬੈਠਾ।
ਇਹਦੀ ਜ਼ਮੀਨ ਹੈ ਜੀ, ਗਰੀਬ ਬੰਦਾ ਜੀ, ਇਹਦਾ ਅੱਜ ਠੇਕੇ ਵੱਲੋਂ ਵੀ ਵਾਂਝਾ।
ਹੂੰ ਹੂੰ
ਕਿਉਂ ਠੇਕੇ ਵੱਲੋਂ ਵਾਂਝਾ? ਜੇ ਇਹਨੂੰ ਪੈਲੀ ਵਾਹੁਣ ਦੇਣਗੇ, ਝੋਨਾ ਲਾਉਣ ਦੇਣਗੇ ਕਿਸੇ ਨੂੰ, ਤਾਂ ਫੇਰ ਹੀ ਇਹਨੂੰ ਪੈਸੇ ਮਿਲਣਗੇ। ਪੈਸੇ ਇਹਨੂੰ ਮਿਲ ਨਹੀਂ ਰਹੇ, ਵਿਚਾਰਾ ਭੁੱਖਾ ਤੇ ਬੈਠਾ ਇੱਥੇ, ਠੀਕ ਹੈ ਨਾ?
ਹੂੰ
ਇਹਦੀ ਲਾਈਟ ਵੀ ਕੱਟਦੀ ਤੇ ਹਨੇਰੇ ਦੇ ਵਿੱਚ ਬੈਠਾ। ਤੇ ਇਹਨੂੰ ਜੇ।
ਕਿੰਨੇ ਦਿਨ ਤੋਂ ਅੰਕਲ ਤੁਹਾਡੀ ਲਾਈਟ ਨਹੀਂ ਆ ਰਹੀ ਹੁਣ?
ਲਾਈਟ ਨੂੰ ਮੈਂ ਨਾ ਮਹੀਨਾ ਹੀ ਹੋਇਆ ਖੜਾ ਹੋਣਾ।
ਤੁਸੀਂ ਬਿਨਾਂ ਪੱਖੇ ਤੋਂ ਹੀ ਪੈਂਦੇ ਆ?
ਹਾਂ, ਬਿਨਾਂ ਹੀ।
ਦੇਖੋ ਜੀ, ਇੱਕ ਤਾਂ ਅੰਕਲ ਨੂੰ ਦਿਸਦਾ ਨਹੀਂ ਪਿਆ ਹੈਗਾ, ਅੱਖਾਂ ਤੋਂ ਵੀ ਨਹੀਂ ਦਿਖਦਾ ਹੈਗਾ, ਤੇ ਬਾਕੀ ਜਿਹੜਾ ਇਹਨਾਂ ਦਾ ਭਤੀਜਾ ਹੈ, ਇਹਨਾਂ ਦੇ ਵੱਡੇ ਭਾਈ ਦਾ ਮੁੰਡਾ ਜਿਹੜਾ ਹੈਗਾ, ਇੱਕ ਤਾਂ ਇਹਨਾਂ ਦੀ ਪੈਲੀ ਤੇ ਕਬਜ਼ਾ ਕਰੀ ਬੈਠਾ ਰਹਿੰਦੀ ਖੁੰਦੀ।
ਮੱਛਰਦਾਨੀਆਂ ਲਾ ਕੇ।
ਕਹਿੰਦੇ ਇਹਨਾਂ ਨੇ ਕਿਹਾ ਏ ਕਿ ਜਿਹੜੀ ਸਾਡੀ ਲਾਈਟ ਵੀ ਕੱਟ ਦਿੱਤੀ ਹੈ ਤੇ ਜੇਈ ਕੋਲੇ ਵੀ ਅਸੀਂ ਗਏ ਸੀਗੇ ਗ੍ਰਿਡ ਦੇ ਵਿੱਚ, ਤੇ ਉਨ- ਇਹਨਾਂ ਨੇ ਦੋਸ਼ ਲਾਏ ਹੈ ਕੋਈ ਬਲਵਿੰਦਰ ਸਿੰਘ ਖਾਲਸਾ ਤੇ ਕਿ ਉਹਨਾਂ ਦੇ ਕਹਿਣ ਤੇ ਜੇਈ ਨੇ ਜਿਹੜੀ ਹੈਗੀ ਹੈ ਤਾਰ ਨਹੀਂ ਪਾਈ ਹੈਗੀ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਕਿ ਇਸ ਗੱਲ ਵੱਲ ਜਿਹੜਾ ਹੈਗਾ ਗੌਰ ਕੀਤਾ ਜਾਵੇ। ਹਾਂਜੀ, ਕੀ ਕਹਿਣਾ ਚਾਹੋਗੇ ਬਾਈ ਜੀ ਤੁਸੀਂ ਇਸ ਮਸਲੇ ਬਾਰੇ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਇਨਸਾਫ ਮਿਲੇ ਜੀ।
ਹੂੰ
ਕਿਉਂ ਲਗਾਤਾਰ ਪਹਿਲੇ ਸੁਖਦੇਵ ਸਿੰਘ ਸਰਪੰਚ ਚਾਰ ਪੰਜ ਸਾਲ ਤੋਂ ਲਗਾਤਾਰ ਇਹੀ ਠੇਕੇ ਤੇ ਬਾਹਰ ਆ, ਹੁਣ ਇਹ ਠੇਕਾ ਮੰਗ ਰਿਹਾ, ਠੇਕਾ ਫੇਰ ਹੀ ਦਊਗਾ ਇਹ ਜੇ ਇਹ ਪੈਲੀ ਵਾਹੂਗਾ ਤਾਂ।
ਹੂੰ ਪਹਿਲੀ ਵਾਰ ਜੀ।
ਤੇ ਹਾਂਜੀ, ਤੇ ਇੱਕ ਇਹਨਾਂ ਜੋੜਾ ਹੋ ਗਿਆ ਲਾਈਟ ਤੋਂ ਤੁਹਾਨੂੰ ਪਤਾ ਹੀ ਨਹੀਂ ਗਰਮੀ ਵਿੱਚ ਇੱਕ ਤਾਂ ਨਿਗਾਹ ਤੋਂ ਨਹੀਂ ਦਿਖਾਈ ਦੇ ਰਿਹਾ ਤੇ ਦੂਸਰਾ ਇਹਨਾਂ ਨੂੰ ਪਰੇਸ਼ਾਨੀ ਬਹੁਤ ਆ ਰਹੀ ਹੈ।
ਹੂੰ
ਇਹਨਾਂ ਨੂੰ ਇਨਸਾਫ ਜਲਦੀ ਜਲਦੀ ਮਿਲੇ ਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਬਈ ਇਹੋ ਹੀ ਆ ਜੀ, ਜਿਹੜਾ ਜਿਹੜਾ ਇਹਨਾਂ ਦਾ ਹੱਕ ਬਣਦਾ ਇਹਨਾਂ ਨੂੰ ਮਿਲਣਾ ਚਾਹੀਦਾ।
ਹੂੰ
ਇਹਨਾਂ ਨਾਲ ਇੱਕ ਤਾਂ ਆਪ ਹੀ ਅਪਾਹਜ ਹੈਗੇ ਆ ਅਤੇ ਦੂਜਾ ਇਹਨਾਂ ਨਾਲ ਇੰਨਾ ਧੱਕਾ ਹੋਣਾ ਨਹੀਂ ਚਾਹੀਦਾ, ਜਿਹੜਾ ਕਾਨੂੰਨ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ।
ਜਿਵੇਂ ਹੁਣ ਇਹਨਾਂ ਦੀ ਲਾਈਟ ਕੱਟੀ ਹੈ, ਤੁਸੀਂ ਵੀ ਦੇਖੋ ਕਿ ਜਿਹੜਾ ਟੈਂਪਰੇਚਰ ਹੈਗਾ ਬਹੁਤ ਜ਼ਿਆਦਾ ਹਾਈ ਹੈਗਾ ਤੇ ਬਿਨਾਂ ਲਾਈਟ ਤੋਂ ਜਿਹੜੇ ਕੂਲਰ।
ਬਿਨਾਂ ਲਾਈਟ ਤੋਂ ਤਾਂ ਬਹੁਤ ਔਖਾ ਜੀ। ਇਹ ਤਾਂ ਹੁਣ ਗਲੀ ਗੁਆਂਢ ਆਪਾਂ ਜੇ ਕਿਸੇ ਦੇ ਵੀ ਨਹੀਂ ਹੈਗੀ ਲਾਈਟ, ਉਹਦੇ ਨਾਲ ਵੀ ਆਪਾਂ ਖੜ੍ਹਦੇ ਭਾਈ ਇਹਦੀ ਲਾਈਟ ਕਾਹਤੋਂ ਬੰਦ ਕੀਤੀ ਹੈ?
ਹੂੰ
ਤਾਂ ਉਹਨਾਂ ਨੇ ਬਲਵਿੰਦਰ ਖਾਲਸੇ ਦੀ ਬਾਹਲੀ ਵੱਡੀ ਗਲਤੀ ਜਿਹੜੇ ਉਹਨੇ ਇਹ ਕੀ ਗੱਲ ਲਾਈਟ ਕਟਾਈ ਇਹਨਾਂ ਦੀ।
ਹੂੰ
ਕੋਈ ਵੀ ਮਸਲਾ ਹੋਵੇ ਬਹਿ ਕੇ ਨਿਬੜਨਾ ਚਾਹੀਦਾ ਅਤੇ ਫਿਰ ਲਾਈਟ ਕੱਟਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ।
ਹਾਂਜੀ ਆਂਟੀ, ਕੀ ਕਹਿਣਾ ਚਾਹੋਗੇ?
ਇਹ ਮੇਰੇ ਬੇਟੇ ਨੂੰ ਨਾ ਨਜਾਇਜ਼ ਕਟਾਇਆ ਇਹਨਾਂ ਨੇ ਵੀਰਵਾਰ ਨੂੰ, ਬਹੁਤ ਜ਼ਿਆਦਾ ਕਟਾਇਆ।
ਅੱਛਾ।
ਬਲਵਿੰਦਰ ਨੇ ਕਟਾਇਆ, ਬਲਵਿੰਦਰ ਨੇ ਫੜਾਇਆ ਤੇ ਸ਼ਮਸ਼ੇਰ ਸਿੰਘ ਨੇ ਫੋਨ ਲਾਇਆ। ਜਦੋਂ ਇਹ ਖੇਤੋਂ ਰੇਹ ਪਾ ਕੇ ਆ ਰਿਹਾ ਸੀ, ਜਦੋਂ ਉਹਨੂੰ ਸਰਪੰਚ ਗਏ ਆ ਵੀ ਆਪ ਇਹਦਾ ਡੈਡੀ ਗਿਆ, ਉਦੋਂ ਨੂੰ ਬੇਟਾ ਮੇਰਾ ਬਹੁਤ ਜ਼ਿਆਦਾ ਕੁੱਟਿਆ।
ਹੂੰ ਹੂੰ ਹੂੰ
ਹਜੇ ਉਹਦੀਆਂ ਸੱਟਾਂ ਵੇਖ ਸਕਦੇ ਆ, ਉਹਦੇ ਨਿੱਤ ਅਸੀਂ ਟੀਕੇ ਲਵਾਉਂਦੇ ਆ ਤੇ ਉਹ ਤੋਂ ਤੁਰਿਆ ਉਹ ਤੋਂ ਨਹੀਂ ਜਾਂਦਾ ਪਿਆ।
ਹੂੰ ਹੂੰ ਅੱਛਾ, ਤੁਹਾਡੇ ਕੁੱਟਮਾਰ ਹੋਈ ਹੈ?
ਹਾਂਜੀ, ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ।
ਕਿੰਨੇ ਬੰਦੇ ਸੀਗੇ?
ਚਾਰ ਜਣੇ ਸੀ।
ਕਿੱਥੇ ਸੀਗੀ ਕੁੱਟਮਾਰ ਕੀਤੀ ਤੁਹਾਡੀ ਉਹਨਾਂ ਨੇ?
ਮੇਰੀ ਚੌਂਕੀ ਕੀਤੀ ਹੈ।
ਚੌਂਕੀ ਲਿਜਾ ਕੇ?
ਹਾਂਜੀ।
ਅੱਛਾ।
ਹਾਂਜੀ।
ਇੱਕ ਤੁਹਾਡੇ ਅ, ਤੁਸੀਂ ਜਿਨ੍ਹਾਂ ਤੇ ਦੋਸ਼ ਲਾਏ ਵੀ ਕਬਜ਼ਾ ਕਰਦਾ ਤੁਹਾਡੇ ਤਾਏ ਦਾ ਪੁੱਤ, ਉਹਨਾਂ ਦਾ ਆਪਦੇ ਭਰਾ ਦੇ ਨਾਲ ਵੀ ਕੋਈ ਰੌਲਾ ਚੱਲਦਾ ਹੈ?
ਹਾਂਜੀ, ਹਾਂਜੀ, ਉਹਨਾਂ ਦਾ ਦੋ ਕਿੱਲਿਆਂ ਦਾ ਰੌਲਾ ਜੀ।
ਆਪਦੇ ਸਕੇ ਭਰਾ ਨਾਲ?
ਹਾਂਜੀ, ਉਹਨੂੰ ਹਾਂਜੀ, ਉਹਨਾਂ ਨੂੰ ਸੱਤ ਕਿੱਲੇ ਪੈਲੀ ਦੇ ਸੀਗੇ ਤਾਇਆ ਜੀ ਕੋਲ, ਤੇ ਉਹਨਾਂ ਨੂੰ ਸੱਤ ਕਨਾਲਾਂ ਪੈਲੀ ਦਿੱਤੀ ਆ ਸਾਰੀ ਵੰਡ ਕੇ, ਤੇ ਬਾਕੀ ਸਾਰੀ ਇਹਨਾਂ ਕੋਲ ਹੀ ਆ, ਦੋ ਭਰਾਵਾਂ ਕੋਲ ਹੀ।
ਉਹ ਦੋ ਭਾਈ ਆ? ਹੂੰ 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 ਹਾਂਜੀ। ਬਾਕੀ ਅ, ਜਿਨ੍ਹਾਂ ਤੇ ਇਹਨਾਂ ਨੇ ਦੋਸ਼ ਲਾਏ ਵੀ ਇਹਨਾਂ ਦੇ ਤਾਏ ਦਾ ਬੇਟਾ ਕਬਜ਼ਾ ਕਰਦਾ ਪਿਆ ਪੈਲੀ ਤੇ ਅੰਕਲ ਦੀ ਤੇ ਤੇ ਅ, ਉਹਨਾਂ ਦਾ ਕਿਹਾ ਜਾਂਦਾ ਕਿ ਸਕੇ ਭਰਾ ਦੇ ਨਾਲ ਵੀ ਜਿਹੜਾ ਹੈਗਾ ਰੌਲਾ ਚੱਲਦਾ ਪਿਆ। ਆਪਾਂ ਫ- ਜਿਹੜਾ ਹੈਗਾ ਉਹਨਾਂ ਦੇ ਗਾਂਹ ਭਰਾ ਨੂੰ ਵੀ ਜਿਹੜਾ ਹੈਗਾ ਇਸ ਵਕਤ ਉਹ ਜਿਹੜੇ ਹੈਗਾ ਵਿਦੇਸ਼ ਦੇ ਵਿੱਚ ਬੈਠੇ ਹੈਗੇ ਤੇ ਉਹਨਾਂ ਨਾਲ ਵੀ ਜਿਹੜੀ ਅੱਗੇ ਫੋਨ ਤੇ ਗੱਲਬਾਤ ਕੀਤੀ ਹੈ, ਉਹ ਵੀ ਜਿਹੜੇ ਹੈਗੇ ਤੁਹਾਡੇ ਸਾਹਮਣੇ ਲੈ ਕੇ ਆਈ ਜਾਊਗੀ। ਹੁਣ ਆਪਾਂ ਜਿਹੜਾ ਹੈਗਾ ਅੰਕਲ ਦੇ ਪੁੱਤ ਨੂੰ ਫੋਨ ਲਾਉਣੇ ਜੋ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜਿਹੜਾ ਇਹਨਾਂ ਦਾ ਭਤੀਜਾ ਸ਼ਮਸ਼ੇਰ ਸਿੰਘ ਦਾ ਭਤੀਜਾ, ਇੱਕ ਕਿੱਲਾ ਮ- ਹਰਜੀਤ ਸਿੰਘ ਦੇ ਨਾਂ ਨਾ ਉਹ ਵੀ ਸ਼ਮਸ਼ੇਰ ਸਿੰਘ ਉਹਦੇ ਵਿੱਚੋਂ ਕਬਜ਼ਾ ਕਰਦਾ। ਉਹ ਵੀ ਉਹ ਵੀ ਇਹਨੇ ਬੈ ਦਿੱਤਾ ਸੀ ਉਹਨਾਂ ਨੇ, ਇਹਨੇ ਇਹਨੇ ਹਰਜੀਤ ਸਿੰਘ ਨੇ ਬੈ ਲਿਆ ਸੀਗਾ, ਉਹਦੇ ਵਿੱਚੋਂ ਵੀ।
ਅੱਛਾ, ਤੁਹਾਡੇ ਕੋਲੋਂ ਹੀ ਲਿਆ ਸੀਗਾ ਉਹ ਵੀ ਬੈ?
ਮੈਥੋਂ ਲਿਆ ਸੀ।
ਅੱਧੇ ਕਿੱਲੇ ਤੇ ਅੱਧਾ ਕਿੱਲਾ ਉਹਨੂੰ ਛੱਡਦਾ, ਇਹਦੇ ਵਾਲੀ ਪੈਲੀ ਜੋ ਹਰਜੀਤ ਵਾਲੀ ਜੋ ਵੀ ਅੱਧੇ ਕਿੱਲੇ ਤੇ ਉਹ ਕਬਜ਼ਾ ਕਰਦਾ। ਹਰਜੀਤ ਸਿੰਘ ਵੀ ਬਾਹਰ ਆ, ਰੇਸ਼ਮ ਸਿੰਘ ਵੀ ਬਾਹਰ ਆ, ਉਹਨਾਂ ਤੇ ਦੋਨਾਂ ਤੇ ਇਹ ਸ਼ਮਸ਼ੇਰ ਸਿੰਘ ਵੀ ਕਬਜ਼ਾ ਕਰਦਾ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਰੇ, ਤੁਹਾਡੀ ਨਾ ਪੈਲੀ ਦਾ ਰੌਲਾ ਚੱਲਦਾ ਪਿਆ ਹੈਗਾ ਏ, ਤੇ ਤੁਸੀਂ ਕਿਹਨਾਂ ਨੂੰ ਠੇਕੇ ਤੇ ਦਿੱਤੀ ਹੋਈ ਹੈ?
ਹਾਂਜੀ
ਸੁਖਦੇਵ ਸਿੰਘ ਨੂੰ ਦਿੱਤੀ ਹੈ ਕਿ ਸ਼ਮਸ਼ੇਰ ਸਿੰਘ ਨੂੰ?
ਹਾਂਜੀ ਹਾਂਜੀ ਹਾਂਜੀ, ਸੁਖਦੇਵ ਸਿੰਘ ਨੂੰ ਦਿੱਤੀ ਹੋਈ ਸੀਗੀ ਜਿੱਦਾਂ, ਤੇ ਬਹੁਤ ਟਾਈਮ ਤੋਂ ਉਹਨਾਂ ਨੂੰ ਦਿੱਤੀ ਹੋਈ ਹੋਈ ਸੀਗੀ ਜਦੋਂ ਬਾਹਰੋਂ ਤੋਂ ਪਹਿਲਾਂ ਹੀ।
ਹਾਂਜੀ। ਹੂੰ।
ਤੇ ਜਦੋਂ ਹੁਣ ਉਹ ਤੇ ਵੀ ਪਹਿਲਾਂ ਸਾਡੀ ਪੈਲੀ ਲੰਮੀ ਸੀਗੀ, ਹੁਣ ਉਹ ਸਿੱਧੀ ਕਰਨ ਨੂੰ ਫਿਰ ਰਹੇ ਆ ਵੀ ਵੱਟਾਂ ਸਿੱਧੀਆਂ ਪਾ ਰਹੇ ਆ।
ਹੂੰ।
ਵੀ ਹਾਂਜੀ, ਇੱਕ ਦੋ ਵਾਰੀ ਉਹਨੇ ਇਹਨਾਂ ਨੂੰ ਵੀ ਤੰਗ ਕਰ ਰਹੇ ਤੇ ਮੇਰੇ ਵੀ ਦਾਦਾ ਦਾਦੀ ਨੂੰ ਵੀ ਤੰਗ ਕਰ ਰਹੇ। ਤੁਹਾਨੂੰ ਪਤਾ ਹੀ ਵੀ ਮੇਰੇ ਦਾਦਾ ਜੀ ਨੂੰ ਤਾਂ ਦੀਂਹਦਾ ਹੀ ਨਹੀਂ ਜਮਾਂ।
ਤੁਸੀਂ ਹੁਣ ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਹਦੀ ਵੀ ਮੰਗਦੇ ਵੀ ਸਾਡੀ ਜਿੱਦਾਂ ਸੀਗੀ ਵੀ ਪੈਲੀ ਉੱਦਾਂ ਹੀ ਰਵੇ, ਕਿਉਂਕਿ ਉਹ ਸਾਰਾ ਸਭ ਇੱਦਾਂ ਹੀ ਆ। ਤੇ ਵੀ ਜਿਹੜਾ ਸਾਡੇ ਨਾਲ ਜਿੱਦਾਂ ਵੀ ਇੱਕ ਦੋ ਵਾਰੀ ਸਾਨੂੰ ਤੰਗ ਕੀਤਾ ਵੀ ਉਹਨਾਂ ਦਾ ਵੀ ਕੋਈ ਕਾਰਵਾਈ ਕੀਤੀ ਜਾਵੇ ਬਣਦੀ।
ਸੋ ਇਹ ਹੈ ਮਾਹਲਾ ਕਲਾਂ ਦੀ ਖਬਰ ਹੈ, ਜਿਹੜਾ ਤੁਹਾਨੂੰ ਦੱਸਿਆ ਕਿ ਪੰਜ ਭਾਈਆਂ ਦੇ ਵਿੱਚ ਜਿਹੜਾ ਵੱਡਾ ਭਾਈ ਹੈ, ਉਹਦਾ ਬੇਟਾ ਜਿਹੜਾ ਹੈਗਾ ਇਹ ਆਪਦੇ ਖੁਦ ਦੇ ਚਾਚੇ ਦੀ ਪੈਲੀ ਤੇ ਹੀ ਕਬਜ਼ਾ ਕਰੀ ਬੈਠਾ, ਪੂਰਾ ਪਰਿਵਾਰ ਖੜਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦਾ ਪੱਖ ਲੈਣ ਦਾ ਵੀ ਆਖਰਕਾਰ ਉਹਨਾਂ ਨੇ ਜਿਹੜਾ ਇਹ ਕਦਮ ਕਿਉਂ ਚੁੱਕਿਆ ਹੈਗਾ ਏ। ਸੋ ਜੁੜੇ ਰਹੋ ਜੀ heaven India T V ਦੇ ਨਾਲ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡੇ?
ਹਾਂਜੀ ਹਾਂਜੀ, ਵਧੀਆ ਜੀ। ਤੇ ਅਸੀਂ ਨਾ ਤੁਹਾਡੇ ਘਰੇ ਆਏ ਸੀ, ਪੈਲੀ ਦਾ ਰੌਲਾ ਚੱਲਦਾ ਪਿਆ ਹੈਗਾ, ਅਸੀਂ ਉਹਨਾਂ ਦੇ ਘਰੇ ਖੜੇ ਆ ਜਿਨ੍ਹਾਂ ਨੂੰ ਤੁਸੀਂ ਮਤਲਬ ਕਿ ਠੇਕੇ ਤੇ ਪੈਲੀ ਦਿੱਤੀ ਆ।
ਹਾਂਜੀ, ਇਹ ਸਾਡਾ ਚਾਚਾ ਜੀ, ਅਹ, ਜਿਹੜਾ ਚਾਚਾ ਸੁਖਦੇਵ ਆ, ਉਹ ਸਾਡਾ ਚਾਚਾ ਜੀ ਆ ਤੇ ਨਿਰਮਲ ਉਹਨਾਂ ਦਾ ਬੇਟਾ ਹੈ। ਹਾਂਜੀ।
ਤੇ ਜਿਹੜੇ ਤੁਹਾਡੇ ਧੱਕਾਸ਼ਾਹੀ ਕਰ ਰਹੇ ਆ ਜ਼ਮੀਨ ਦੇ ਨਾਲ,
ਹਾਂਜੀ, ਉਹਦਾ ਨਾਂ ਹੈਗਾ ਸ਼ਮਸ਼ੇਰ ਸਿੰਘ, ਮੇਰਾ ਦਿਓਰ ਆ, ਤੇ ਜਿਹੜਾ ਸਵਰਨਾ ਕਹਿੰਦੇ ਆ ਉਹਨੂੰ, ਨਾਂ ਉਹਦਾ ਜਸਵੰਤ ਆ, ਉਹ ਮੇਰਾ ਜੇਠ ਆ।
ਤੁਸੀਂ ਹੁਣ ਪੈਲੀ ਠੇਕੇ ਤੇ ਕਿਹਨਾਂ ਨੂੰ ਦੇਣਾ ਚਾਹੁੰਦੇ ਆ?
ਅਸੀਂ ਸੁਖਦੇਵ ਸਿੰਘ ਨੂੰ ਹੀ।
ਸੁਖਦੇਵ ਸਿੰਘ ਤੁਹਾਡਾ ਨਾਮ ਹੀ ਹੈ ਨਾ ਜੀ? ਅੱਛਾ, ਅੰਕਲ ਉਰੇ ਆ ਜਾਓ। ਅੱਛਾ, ਸੁਖਦੇਵ ਸਿੰਘ ਨੂੰ ਤੁਸੀਂ ਪੈਲੀ ਦੇਣਾ ਚਾਹੁੰਦੇ, ਤੇ ਉਹ ਜਿਹੜਾ ਇਹਨਾਂ ਨੂੰ ਹਰਾਸਮੈਂਟ ਕਰਦਾ ਪਿਆ, ਮਤਲਬ ਕਿ ਉਹ ਕਬਜ਼ਾ ਕਰੀ ਬੈਠਾ ਹੈਗਾ, ਇਹਨਾਂ ਨੂੰ ਵਾਹੁਣ ਨਹੀਂ ਦਿੰਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਉਹਦੇ ਬਾਰੇ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਹਨਾ ਸਾਨੂੰ ਸਾਡਾ ਜਿਹੜਾ ਹੱਕ ਆ ਉਹ ਦਿੱਤਾ ਜਾਵੇ, ਤੇ ਨਾਲੇ ਵੀ ਜਿਹੜੀ ਉਹ ਜ਼ਮੀਨ ਆ ਉਹ ਸਾਡੀ ਏਦਾਂ ਨਹੀਂ ਹੈਗੀ ਕਿ ਸਾਨੂੰ ਕੋਈ ਘਰੋਂ ਉਹਦੇ ਚੋਂ ਕੁਛ ਜ਼ਿਆਦਾ ਵੰਡਿਆ ਆਇਆ ਹੈਗਾ ਹਨਾ, ਤਾਂ ਸਾਰਾ ਕੁਛ ਉਹਦੇ ਕੋਲ ਹੀ ਆ।
ਹੂੰ। ਹੂੰ।
ਜਿੱਦਾਂ ਮੇਰੇ ਸਹੁਰਾ ਸਾਹਿਬ ਕੋਲੇ ਸੱਤ ਕਿੱਲੇ ਜ਼ਮੀਨ ਦੇ ਸੀ ਤੇ ਉਹਦੇ ਵਿੱਚੋਂ ਸਾਨੂੰ ਸਿਰਫ ਸੱਤ ਕਨਾਲਾਂ ਜ਼ਮੀਨ ਮਿਲੀ ਆ, ਤੇ ਬਾਕੀ ਦੀ ਜਿਹੜੀ ਦੂਸਰੀ ਜ਼ਮੀਨ ਆ, ਹਾਂ, ਸੱਤਾਂ ਕਿੱਲਿਆਂ ਚੋਂ ਸੱਤ ਕਨਾਲਾਂ ਮਿਲੀ ਆ।
ਸੱਤ ਕਿੱਲਿਆਂ ਵਿੱਚੋਂ।
ਤੇ ਜਿਹੜੀ ਦੂਸਰੀ ਜ਼ਮੀਨ ਆ ਉਹ ਅਸੀਂ ਇੱਕ ਕਿੱਲਾ ਤੇ ਕੁਛ ਥੋੜੀ ਜਿਹੀ ਉੱਤੇ ਸਾਡੇ ਜਿਹੜੇ ਨਾਲ ਦੇ ਘਰ ਵਾਲਾ ਚਾਚਾ ਜੀ ਉਹਦੇ ਤੋਂ ਬੈ ਲੈ ਕੇ ਮੇਰੇ ਬੇਟੇ ਹਰਜੀਤ ਸਿੰਘ ਦੇ ਨਾਲ ਲਵਾਈ ਹੋਈ ਜ਼ਮੀਨ ਆ ਉਹ।
ਹੂੰ। ਅੱਛਾ, ਇਹ ਹੁਣ ਜਿੰਨੀ ਵੀ
ਉਹ ਉਹਦੇ ਵਿੱਚੋਂ ਵੀ ਅੱਧਾ ਕਿੱਲਾ, ਹਾਂ, ਉਹਦੇ ਚੋਂ ਵੀ ਪੈਲੀ ਵਾਹਲੀ ਉਹਨੇ।
ਅੱਛਾ,
ਹਾਂਜੀ।
ਇਹ ਸੁਖਦੇਵ ਕਿਆਂ ਕੋਲੇ ਤੁਹਾਡੀ ਪੈਲੀ ਕਿੰਨੇ ਕੁ ਚਿਰ ਤੋਂ ਠੇਕੇ ਤੇ ਹੈਗੀ ਆ?
ਇਹਨਾਂ ਕੋਲੇ ਸਾਡੀ ਅਹ, ਕਾਫੀ ਦੋ ਹਜ਼ਾਰ ਬਾਈ ਤੋਂ ਲੈ ਕੇ ਇਹਨਾਂ ਕੋਲੇ ਆ।
ਦੋ ਹਜ਼ਾਰ ਬਾਈ ਤੋਂ ਲੈ ਕੇ, ਮਤਲਬ ਕਿ ਤੁਸੀਂ ਸਹਿਮਤ ਹੋ ਕਿ ਵੀ ਇਹ ਸੁਖਦੇਵ ਸਿੰਘ ਹੀ ਇਹਦੇ ਤੇ ਮਤਲਬ ਕਿ ਵਾਹੀ ਕਰੇ, ਹਨਾ?
ਹਾਂਜੀ, ਬਿਲਕੁਲ ਅਸੀਂ ਸਹਿਮਤ ਹਾਂ, ਕਿਉਂਕਿ ਸਾਨੂੰ ਇਹਨਾਂ ਤੇ ਪੱਕਾ ਤੇ ਪੂਰਾ ਭਰੋਸਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਮੀਨ ਜਦ ਤੱਕ ਅਸੀਂ ਬਾਹਰ ਆ, ਅਸੀਂ ਇਹਨਾਂ ਦੇ ਕੋਲ ਹੀ ਆਪਣੀ ਜ਼ਮੀਨ ਰੱਖਣੀ ਚਾਹੁੰਦੇ ਹਾਂ ਕਿ ਇਹੀ ਸਾਡੀ ਜ਼ਮੀਨ ਠੇਕੇ ਤੇ ਵਾਹੁਣ ਤੇ ਉਹਦੀ ਦੇਖਭਾਲ ਕਰਨ। ਜੋ ਵੀ ਡਿਸੀਜਨ ਇਹ ਲੈਣਗੇ, ਸਾਨੂੰ ਮਨਜ਼ੂਰ ਆ ਉਹਦੇ ਤੇ।
ਤੁਹਾਡੇ ਹਸਬੰਡ ਵੀ ਤੁਹਾਡੇ ਨਾਲ ਮਤਲਬ ਕਿ ਐਗਰੀ ਆ?
ਹਾਂਜੀ, ਬਿਲਕੁਲ ਐਗਰੀ ਹੈ। ਤੁਸੀਂ ਬਾਅਦ ਵਿੱਚ ਉਹਨਾਂ ਨਾਲ ਗੱਲ ਵੀ ਸ਼ਾਇਦ ਜੇ ਉਹ ਨਾ ਕੰਮ ਤੇ ਗਏ ਹੋਏ ਤਾਂ ਉਹ ਗੱਲ ਵੀ ਕਰ ਸਕਦੇ, ਕਿਉਂਕਿ ਮੈਂ ਇਸ ਵਕਤ ਆਪਣੇ ਬੇਟੇ ਕੋਲ ਕੈਨੇਡਾ ਹਾਂ ਔਰ ਮੇਰਾ ਹਸਬੈਂਡ ਮਨੀਲਾ ਦੇ ਵਿੱਚ ਆ।
ਜੀ। ਜੀ ਜੀ, ਓਕੇ ਦੀਦੀ, ਧੰਨਵਾਦ।
ਹਾਂਜੀ।
Okay.
Yeah, thank you, thank you.
Okay.